ਇਹ ਤਾਂ ਨੈਕਸਟ ਤਰੀਕ ਪਈ ਹੈ ਜੀ, ਉਹ 7 ਤਰੀਕ ਪਈ ਹੈ। ਅਦਾਲਤ 'ਚ ਜਿਹੜੀ ਗੱਲ ਮੈਂ ਕੀਤੀ ਹੈ ਜੀ, ਦੇਖੋ, ਸਰਕਾਰਾਂ ਨੇ ਜਦੋਂ ਗੈਰ ਕਾਨੂੰਨੀ ਕੰਮ ਕਰਨ ਲੱਗ ਪੈਣ ਤੇ ਕਿਸੇ ਨੂੰ ਤਾਂ ਜ਼ਿੰਮੇਵਾਰੀ ਚੁੱਕਣੀ ਪਊਗੀ ਕਿ ਉਸ ਗੈਰ ਕਾਨੂੰਨੀ ਕੰਮ 'ਚ ਡੀਜੀਪੀ ਗੌਰਵ ਯਾਦਵ ਦਾ ਕੀ ਰੋਲ ਹੈ, ਏਡੀਜੀਪੀ ਅਰੁਣਪਾਲ ਯਾਦਵ ਦਾ ਕੀ ਰੋਲ ਹੈ ਔਰ ਸਰਕਾਰ ਦੇ ਕਾਰਕੁਨਾਂ ਦਾ ਕੀ ਰੋਲ ਹੈ। ਮੈਂ ਸਮਝਦਾ ਕਿ ਮੇਰੀ ਇੱਕ ਜ਼ਿੰਮੇਵਾਰੀ ਬਣਦੀ ਹੈ। ਉਹ ਜ਼ਿੰਮੇਵਾਰੀ ਨੂੰ ਨਿਭਾਉਂਦੇ ਅੱਜ ਮੈਂ ਆਨਰੇਬਲ ਜੱਜ ਸਾਹਿਬ ਨੂੰ ਮੈਂ ਇਹ ਗੱਲ ਕਹੀ ਹੈ, ਕਿਉਂਕਿ ਇਹ ਮੈਂ ਬਾਰ-ਬਾਰ ਕਹਿ ਰਿਹਾ ਸੀਗਾ ਕਿ ਮੇਰੇ ਹੀ ਬੈਰਕ 'ਚ ਮੇਰੇ ਆਲੇ ਦੁਆਲੇ ਬਹੁਤ ਵੱਡੀ ਗਿਣਤੀ 'ਚ ਕੈਮਰੇ ਲਾਏ ਗਏ ਸਨ। ਕੈਮਰੇ ਲਾਏ ਗਏ ਸਨ on the pretext of security, ਮਗਰ ਇੱਕ ਬੜੀ ਫਾਈਨ ਲਾਈਨ ਹੈ between security and privacy, surveillance। ਔਰ ਤੁਸੀਂ ਇਹ ਵੇਖੋਗੇ ਕਿ ਜਦੋਂ ਮੈਨੂੰ ਅਰੈਸਟ ਕੀਤਾ, ਤੁਹਾਨੂੰ ਤਾਂ ਨੇੜੇ ਕਿਸੇ ਨੂੰ ਫੜਕਣ ਨਹੀਂ ਦਿੱਤਾ ਉਦੋਂ। ਉਦੋਂ ਮੇਰੀ ਜਾਨ ਨੂੰ ਇੰਨਾ ਖਤਰਾ ਸੀ। ਅੱਜ ਮੈਨੂੰ ਧੱਕੇ ਮਾਰ-ਮਾਰ ਕੇ ਮਤਲਬ ਲਈ ਫਿਰਦੇ ਸੀ, ਉਦੋਂ ਕੋਈ ਕਿਸੇ ਨੂੰ ਨੇੜੇ ਨਹੀਂ ਫੜਕਣ ਦਿੰਦੇ ਸੀ। ਹੁਣ ਖਤਰਾ ਟਲ ਗਿਆ। ਖਤਰਾ ਤਾਂ ਕੱਲਾ ਤੁਹਾਨੂੰ ਪਤਾ ਕੀ ਸੀ ਕਿ ਮਜੀਠੀਆ ਕੁਝ ਭਗਵੰਤ ਮਾਨ ਬਾਰੇ ਨਾ ਕਹਿ ਦੇਵੇ, ਹੋਰ ਖਤਰਾ ਕੋਈ ਨਹੀਂ ਆ। ਔਰ ਇਹੀ ਮੈਂ ਕੋਰਟ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਦੇਖੋ, ਕੈਮਰੇ ਲਾ ਕੇ ਮੇਰੇ ਬਾਥਰੂਮ ਤੱਕ ਕੈਮਰੇ ਲਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਹੜਾ ਆਨਰੇਬਲ ਹਾਈ ਕੋਰਟ ਨੇ ਰੋਕਿਆ। ਮੈਂ ਆਪਦੇ ਕੇਸ 'ਚ ਚਾਹੇ ਆਨਰੇਬਲ ਸੁਪਰੀਮ ਕੋਰਟ ਹੈ, ਚਾਹੇ ਆਨਰੇਬਲ ਹਾਈ ਕੋਰਟ ਹੈ, ਚਾਹੇ ਆਨਰੇਬਲ ਆਪਣਾ ਲੋਅਰ ਕੋਰਟ ਨੇ, ਮੈਂ ਇਹਨਾਂ ਦਾ ਧੰਨਵਾਦੀ ਹਾਂ ਕਿ ਜਿੱਥੇ ਹਿਊਮਨ ਰਾਈਟਸ ਵਾਇਲੇਸ਼ਨਸ ਦੀ ਗੱਲ ਹੁੰਦੀ ਹੈ, ਉੱਥੇ judiciary really has to step in and step up। On ਸਾਡੇ ਸਤਿਕਾਰਯੋਗ ਸੀਜੀਐਮ ਸਾਹਿਬ ਨੇ ਉੱਥੇ ਵਿਜ਼ਿਟ ਕੀਤੀ, ਉਹਨਾਂ ਨੇ ਲਿਖ ਕੇ ਦਿੱਤਾ ਕਿ ਮਜੀਠੀਏ ਦੀ ਹਿਊਮਨ ਰਾਈਟਸ ਵਾਇਲੇਸ਼ਨਸ ਹੋਈਆਂ ਨੇ। ਜਦੋਂ ਕੋਈ ਜੁਡੀਸ਼ੀਅਲ ਕਸਟਡੀ 'ਚ ਹੋਵੇ, ਕੋਰਟ ਦੀ ਕਸਟਡੀ 'ਚ ਹੋਵੇ ਤੇ ਹਿਊਮਨ ਰਾਈਟਸ ਵਾਇਲੇਸ਼ਨਸ ਹੋ ਰਹੀਆਂ ਹੋਣ, ਤੇ ਕੀ ਫਿਰ ਅਫਸਰਾਂ ਦੀ ਜਵਾਬਦੇਹੀ ਸੁਪਰਡੈਂਟੈਂਟ ਜੇਲ੍ਹ ਨਾਭੇ ਦੀ, ਏਡੀਜੀਪੀ ਜੇਲ੍ਹ ਨਾਭੇ ਦੀ, ਆਈਜੀ ਜੇਲ੍ਹ ਮੁਹੰਮਦ ਤੈਬ ਦੀ, ਅਰੁਣਪਾਲ ਦੀ, ਇੰਦਰਜੀਤ ਕਾਹਲੋਂ ਦੀ, ਡੀਜੀਪੀ ਪੰਜਾਬ ਦੀ, ਮੁੱਖ ਮੰਤਰੀ ਪੰਜਾਬ ਦੀ ਕੀ ਜਵਾਬਦੇਹੀ ਕੋਰਟ ਨੂੰ ਬਣੂਗੀ ਕਿ ਨਹੀਂ ਬਣੂਗੀ, ਕਿ ਇਹ ਕੋਰਟ ਦੇ ਉੱਤੋਂ ਦੀ ਹੈ?
ਮਜੀਠੀਆ ਸਾਹਿਬ, ਤੁਸੀਂ ਹੈਂਡ ਰਿਟਨ ਇੱਕ ਕੰਪਲੇਂਟ ਵੀ ਜਿਹੜੀ ਹੈ ਸੈਸ਼ਨ ਪਟਿਆਲਾ ਨੂੰ ਕੀਤੀ ਸੀ, ਉਹਦੇ ਤੇ ਕੀ ਰੁਖ ਰਿਹਾ?
ਤੁਸੀਂ ਹਾਲਾਤ ਉਹੀ ਮੈਂ ਦੱਸ ਰਿਹਾ। ਜਦੋਂ ਜੱਜ ਸਾਹਿਬ ਆਏ, ਸੀਜੀਐਮ ਸਾਹਿਬ, ਫਤਿਹਗੜ੍ਹ ਸਾਹਿਬ ਦੇ। ਮੈਂ ਉਹਨਾਂ ਨੂੰ, ਮੈਨੂੰ ਕਹਿੰਦੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਮੈਂ ਕਿਹਾ ਹਾਂ। ਕਹਿੰਦੇ ਮੈਨੂੰ ਲਿਖ ਕੇ ਦਿਓ। ਮੈਂ ਲਿਖ ਕੇ ਦਿੱਤਾ। ਉਹਨਾਂ ਨੇ ਹੀਅਰਿੰਗ ਕੀਤੀ ਇਨ ਕੋਰਟ, ਇਨ ਜੇਲ੍ਹ, ਔਰ ਹੀਅਰਿੰਗ ਕਰਨ ਤੋਂ ਬਾਅਦ ਇੱਕ ਆਰਡਰ ਪਾਸ ਕੀਤੇ। ਤੁਸੀਂ ਵਾਇਲੇਸ਼ਨਸ ਵੇਖੋ ਕਿ ਆਰਡਰ ਪਾਸ ਹੋਏ ਦੀ ਕਾਪੀ ਅੱਜ ਮੈਨੂੰ ਮਿਲ ਰਹੀ ਹੈ। ਸਰਕਾਰ ਦੀ ਘਬਰਾਹਟ ਵੇਖੋ, ਮੈਨੂੰ ਕਾਪੀ ਨਹੀਂ ਲੈਣ ਦਿੱਤੀ।
ਕਿੰਨੇ ਚਿਰ ਬਾਅਦ ਮਿਲੀ ਹੈ ਕਾਪੀ?
ਮਹੀਨੇ ਬਾਅਦ ਜੀ।
ਕੀ ਉਹਨਾਂ
ਮੈਂ ਇਹ ਤਿੰਨ ਇਹ ਆਏ ਸੀ ਜੱਜ ਸਾਹਿਬ ਆਏ ਸੀ 5 ਜਨਵਰੀ ਨੂੰ ਔਰ ਮੇਰੇ ਪੰਜ ਵਾਰੀ ਮੰਗਣ ਤੋਂ ਬਾਅਦ ਨਹੀਂ ਮਿਲੀ। ਫਿਰ ਅਸੀਂ ਆਪਦੇ ਵਕੀਲ ਨੂੰ ਪੇਸ਼ ਕਰਾਇਆ ਫਤਿਹਗੜ੍ਹ ਸਾਹਿਬ, ਤਾਂ ਨਹੀਂ ਮਿਲੀ ਕਿਉਂਕਿ ਉਹ ਕਹਿੰਦੇ ਕਾਪੀ ਜੇਲ੍ਹ ਕੋਲ ਹੈ। ਜੇਲ੍ਹ ਦਵੇ ਨਾ ਘਬਰਾਉਂਦੇ ਕਿਉਂਕਿ ਗਲਤ ਕੰਮ ਕਰ ਰਹੇ ਸੀ। ਅੱਜ ਆਨਰੇਬਲ ਕੋਰਟ ਨੇ ਦਿੱਤੀ ਔਰ ਰਿਪਲਾਈ ਫਾਈਲ ਹੋਇਆ ਹੈ। ਮੈਂ ਜੇ ਰਿਪਲਾਈ 'ਚ ਸੁਪਰਡੈਂਟ ਜੇਲ੍ਹ, ਆਈਜੀ ਮੁਹੰਮਦ ਤੈਬ, ਅਰੁਣਪਾਲ ਔਰ ਡੀਜੀਪੀ ਆਪ ਦਾ ਰੋਲ ਮੰਨ ਲੈਣਗੇ, ਗਲਤੀ ਮੰਨ ਲੈਣਗੇ ਕਿ ਅਸੀਂ ਪ੍ਰਾਈਵੇਟ ਵਿਊਇੰਗ ਕਰਾਈ ਹੈ ਔਰ ਕਿਹੜੀ ਤਰੀਕ ਨੂੰ ਕਰਾਈ ਹੈ ਤੇ ਠੀਕ ਹੈ, ਕਿਉਂਕਿ ਮੈਂ ਫਿਰ ਮੁੜ ਕੇ ਸੈਸ਼ਨ ਜੱਜ ਸਾਹਿਬ ਆਏ ਸੀ ਪਟਿਆਲੇ ਵਾਲੇ ਸਰਦਾਰ ਅਵਤਾਰ ਸਿੰਘ ਜੀ, ਮੈਂ ਉਹਨਾਂ ਨੂੰ ਵੀ ਲਿਖਤੀ ਦਿੱਤੀ ਕਿ 27 ਤਰੀਕ ਨੂੰ, ਤੁਸੀਂ ਵੇਖੋ ਸ਼ਹੀਦੀ ਦਿਹਾੜੇ ਵਾਲੇ ਦਿਨ ਛੁੱਟੀ, 27 ਦਸੰਬਰ ਛੁੱਟੀ ਵਾਲੇ ਦਿਨ ਇਹਨਾਂ ਨੇ ਤਿੰਨ ਬੰਦਿਆਂ ਨੇ, ਚਾਰ ਪੰਜ ਬੰਦਿਆਂ ਨੇ ਮੇਰੀ ਪ੍ਰਾਈਵੇਟ ਵਿਊਇੰਗ ਕੀਤੀ। ਇੰਨੀ ਘਬਰਾਹਟ ਸੀ, ਐਡੇ ਬੌਖਲਾਹਟ ਸੀ ਮਜੀਠੀਏ ਬਾਰੇ।
ਸਰਕਾਰ ਦੇ ਬੰਦੇ ਸੀ ਜਾਂ ਪਾਰਟੀ ਦੇ ਬੰਦੇ ਸੀ?
ਸਰਕਾਰ ਵੀ ਸੀ, ਅਫਸਰ ਵੀ ਸੀ, ਕੁਝ ਰਲੇ ਮਿਲੇ ਸੀ। ਜਦ ਮੈਂ ਦੱਸ ਹੀ ਦਿੱਤਾ ਤੇ ਮੈਂ ਨਾਂ ਵੀ ਦੱਸ ਦੂੰ, ਮਗਰ ਇਹ ਗੈਰ ਕਾਨੂੰਨੀ ਕੰਮ ਨਹੀਂ। ਕੀ
ਨਾਮ ਦੱਸਣ 'ਚ ਕਿੰਨਾ ਟਾਈਮ
ਤੁਸੀਂ ਜ਼ਿਆਦਾ ਕਾਹਲੇ ਨਾ ਪਓ, ਜੇ ਤੋਂ ਮੈਂ ਆਪਦੇ ਹਿਸਾਬ ਨਾਲ ਦੱਸੂਗਾ।
ਚੌਹਾਨ ਸਾਹਿਬ ਨੇ ਕੀ ਆਪਣੀ
ਸੁਣ ਲਿਓ ਜੀ, ਸੁਣ ਲਿਓ ਮੇਰੀ ਗੱਲ। ਕੀ ਕਿਸੇ ਨੂੰ ਜੁਡੀਸ਼ੀਅਲ ਕਸਟਡੀ 'ਚ ਇਹ ਅਧਿਕਾਰ ਹੈ ਪ੍ਰਾਈਵੇਟ ਵਿਊਇੰਗ ਦਾ? ਔਰ ਕੀ ਕਰਦੇ ਸੀ? ਮੇਰੀ ਫੋਟੋ ਖਿੱਚਣਾ ਚਾਹੁੰਦੇ ਸੀ, ਕੈਮਰੇ ਲਵਾਉਣਾ ਚਾਹੁੰਦੇ ਸੀ ਬਾਥਰੂਮ ਵੱਲ ਨੂੰ ਕਿ ਜੇ ਕਿਸੇ ਗੁਰੂ ਦੇ ਸਿੱਖ ਨੇ ਕੇਸ ਧੋ ਕੇ ਨਿਕਲਿਆ ਤੇ ਉਹਦੇ ਨੰਗੇ ਸਿਰ ਦੀ ਫੋਟੋ ਆ ਜੇ, ਜਾਂ ਕੋਈ ਹੁਣ ਗੁਸਲਖਾਨੇ 'ਚ, ਬਾਥਰੂਮ 'ਚ ਜਿਹਨੇ ਨਹਾਣਾ ਧੋਣਾ ਤੇ ਸੁਭਾਵਿਕ ਹੈ ਕੱਪੜੇ ਲੀੜੇ ਤਾਂ ਉਹਨੇ ਬਦਲਣੀ ਹੈ, ਲਾਉਣੀ ਹੈ। ਇਸ ਹੱਦ ਤੱਕ ਸਰਕਾਰ ਗਿਰ ਗਈ ਸੀ, ਬੌਖਲਾਹਟ ਸੀ।